ਧਾਰਾ ਸਾਡੇ ਨਾਲ ਨਹੀਂ ਰਲਦੀ, ਉਹਦੀ ਪਾਰਟੀ ਅਲੱਗ ਆ, ਸਾਡੀ ਵਿਚਾਰਧਾਰਾ ਅਲੱਗ ਆ, ਪਰ ਉਹ ਐਮਪੀ ਤਾਂ ਚੁਣਿਆ ਹੋਇਆ ਲੋਕਾਂ ਨੇ। ਤੇ, ਤੇ ਇਹ ਕਹਿੰਦਾ ਵੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਹਾਊਸ 'ਚ ਚਲਾ ਗਿਆ, ਜੇ ਪਾਰਲੀਮੈਂਟ 'ਚ ਆ ਗਿਆ, ਜਿਹੜਾ ਕਿ ਲੋਕਾਂ ਨੇ ਉਹਨੂੰ ਰਾਈਟ ਦਿੱਤਾ ਹੈ, ਵੀ ਪੰਜਾਬ ਦੇ ਵਿੱਚ ਅੱਗ ਲੱਗ ਜਾਏਗੀ। ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿਸ ਪੱਧਰ ਤੇ ਇਹ ਸਰਕਾਰ। ਦੇਖੋ, ਮੈਂ ਤਾਂ ਇੰਨਾ ਕਹਿਣਾ, ਅੱਜ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਤੇ ਉੱਥੇ ਦੇ ਐਡਮਿਨਿਸਟ੍ਰੇਸ਼ਨ ਨੂੰ ਮੈਂ ਤਾਂ ਪੰਜਾਬੀ 'ਚ ਸਿੱਧਾ ਕਹੂੰਗਾ, ਅੱਜ ਉਹਨਾਂ ਨੇ ਸਰੈਂਡਰ ਕਰਤਾ। ਅੱਜ ਉਹਨਾਂ ਨੂੰ ਮੈਂ ਸਮਝਦਾ ਡੁੱਬ ਕੇ ਹੀ ਮਰ ਜਾਣਾ ਚਾਹੀਦਾ, ਜੋ ਹਾਲਾਤ ਜਿਵੇਂ ਕਹਿਣ ਵਾਲੀ ਗੱਲ ਆ। ਐਂ ਜੰਮੂ ਕਸ਼ਮੀਰ ਤੋਂ ਇੰਜੀਨੀਅਰ ਫਾਰੂਕ ਐਮਪੀ ਨੇ, ਉਹ ਵੈਸੇ ਅੰਦਰ ਨੇ, ਉਹਨਾਂ ਤੇ ਵੀ ਬਹੁਤ ਧਾਰਾਂ ਲੱਗੀਆਂ, ਬਟ ਜਦੋਂ ਪਾਰਲੀਮੈਂਟ ਦਾ ਸੈਸ਼ਨ ਆਉਂਦਾ ਉਹਨਾਂ ਨੂੰ ਪਰਮਿਸ਼ਨ ਮਿਲਦੀ ਆ, ਉਹਨਾਂ ਨੂੰ ਪਰੋਲ ਮਿਲਦੀ ਆ ਤੇ ਉਹ ਆ ਕੇ ਹਰ ਸੈਸ਼ਨ 'ਚ ਗੱਲ ਕਰਦੇ ਆ। ਇਸੇ ਤਰੀਕੇ ਨਾਲ ਹੀ ਜਿਹੜੇ ਖਡੂਰ ਸਾਹਿਬ ਹਲਕਾ, ਉੱਥੋਂ ਅੰਮ੍ਰਿਤਪਾਲ ਜਿੱਤਿਆ ਹੋਇਆ ਹੈ। ਅੱਜ ਮੈਂ ਇੱਕ ਗੱਲ ਕਲੀਅਰ ਕਰਾਉਣਾ ਚਾਹੁੰਦਾ, ਇਹ ਆਮ ਆਦਮੀ ਪਾਰਟੀ ਤੇ ਉੱਥੇ ਕਹਿੰਦੇ ਆ ਵੀ ਸੈਂਟਰ ਤੇ ਬੀਜੇਪੀ ਨੇ ਅੰਦਰ ਰੱਖਿਆ ਹੋਇਆ। ਅੱਜ ਗੱਲ ਸਾਫ਼ ਹੋ ਗਈ ਵੀ ਇਹਦੇ ਐਨਐਸਏ ਵੀ ਮੈਂ ਹਮੇਸ਼ਾ ਕਿਹਾ ਵੀ ਡੀਸੀ ਲਾਉਂਦਾ ਹੈ, ਐਸਐਸਪੀ ਲਾਉਂਦਾ ਹੈ, ਡੀਜੀਪੀ, ਚੀਫ ਸੈਕਟਰੀ, ਫਿਰ ਸੀਐਮ ਤੋਂ ਬਾਅਦ ਉੱਤੇ ਭੇਜਦੇ ਆ ਵੀ ਇਹ ਤੇ ਐਨਐਸਏ ਲਾਓ, ਅਸੀਂ ਲਾਤੀ ਆ। ਹੁਣ ਉਹਨੂੰ ਸੈਸ਼ਨ 'ਚ ਜਦੋਂ ਉਹਨੇ ਸੁਪਰੀਮ ਕੋਰਟ ਆਇਆ ਤੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਡਿਸਾਈਡ ਕਰੇ। ਉੱਥੇ ਹਾਈ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਏਜੀ ਪੰਜਾਬ ਪੇਸ਼ ਹੁੰਦਾ ਤੇ ਇਹ ਕਹਿੰਦਾ ਵੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਹਾਊਸ 'ਚ ਚਲਾ ਗਿਆ, ਜੇ ਪਾਰਲੀਮੈਂਟ 'ਚ ਆ ਗਿਆ, ਜਿਹੜਾ ਕਿ ਲੋਕਾਂ ਨੇ ਉਹਨੂੰ ਰਾਈਟ ਦਿੱਤਾ ਹੈ, ਵੀ ਪੰਜਾਬ ਦੇ ਵਿੱਚ ਅੱਗ ਲੱਗ ਜਾਏਗੀ। ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿਸ ਪੱਧਰ ਤੇ ਇਹ ਸਰਕਾਰ ਦੇ ਹਾਲ ਨੇ। ਆਪ ਤਾਂ ਜਾਪਾਨ ਚੜ੍ਹ ਗਏ ਤੇ ਪਿੱਛੋਂ ਇਹਨਾਂ ਦਾ ਏਜੀ ਇਹ ਹੁਕਮ ਕਰ ਰਿਹਾ ਵੀ ਇੱਕ, ਮੈਂ ਕਹਿੰਦਾ ਉਹ ਮੇਰੀ ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਰਲਦੀ, ਉਹਦੀ ਪਾਰਟੀ ਅਲੱਗ ਆ, ਸਾਡੀ ਵਿਚਾਰਧਾਰਾ ਅਲੱਗ ਆ, ਪਰ ਉਹ ਐਮਪੀ ਤਾਂ ਚੁਣਿਆ ਹੋਇਆ ਲੋਕਾਂ ਨੇ ਤੇ ਉਹਨੂੰ ਕੋਰਟ 'ਚ ਜਾ ਕੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਬਿਲਕੁਲ ਬਾਹਰ ਨਾ ਨਿਕਲਣ ਦਿਓ, ਅੱਗ ਲੱਗ ਜੂਗੀ। ਤੇ ਇਸ ਕਰਕੇ ਇਹ ਸਾਫ਼ ਹੋ ਗਿਆ ਵੀ ਇਹ ਕਹਿਣੀ ਤੇ ਕਥਨੀ ਦਾ ਬੜਾ ਵੱਡਾ ਫਰਕ ਆ। ਇਸ ਕਰਕੇ ਇਹ ਲੋਕਾਂ ਨੂੰ ਕਲੈਰਿਟੀ ਮੈਂ ਦੇਣਾ ਚਾਹੁੰਦਾ ਸੀ ਵੀ ਇਹ ਨੇ ਪੰਜਾਬ 'ਚ ਅੱਜ ਹਰ ਜਗ੍ਹਾ ਗੈਂਗ ਵਾਰ ਚੱਲ ਰਹੀ ਆ, ਹਰ ਜਗ੍ਹਾ ਮਰਾ ਮਰਾਈ ਹੋ ਰਹੀ ਆ। ਅੱਗ ਤਾਂ ਤੁਸੀਂ ਪੰਜਾਬ ਨੂੰ ਲਾਈ ਪਈ ਆ, ਅੱਗ ਛੱਡੀ।